Hania Aamir ਨੇ ਆਪਣੇ ਦੇਸ਼ ਦੇ ਉਲਟ ਰੱਜ ਕੇ ਜ਼ਹਿਰ ਉਗਲਿਆ, ਜਿਵੇਂ ਉਹ ਅਖਤਿਆਰ ਠਾਕਰ ਜਿਹੜਾ ਫਤਿਆਰ ਖਾਨ ਠਾਕਰ ਠੁੱਕਰ ਨੇ ਵੀ ਜਿਵੇਂ ਕੀਤਾ ਸੀ। ਉਹਨੂੰ ਪਤਾ ਸੀਗਾ ਵੀ ਮੈਂ ਕੰਮ ਕੀਤਾ, ਕੱਲ੍ਹ ਨੂੰ ਮੇਰਾ ਵਿਰੋਧ ਹੋ ਸਕਦਾ। ਸਿਆਣੀ ਹੁੰਦੀ ਤਾਂ ਚੁੱਪ ਰਹਿੰਦੀ। ਤਾਂ ਨਿਗਾਹ 'ਚ ਆ ਗਿਆ ਨਾ, ਕਿਉਂਕਿ ਹੀਰੋ ਹੈ, ਹਿੱਟ ਹੈ ਇਸ ਵੇਲੇ ਵਰਲਡ ਵਾਈਡ। ਸਾਰੀ ਟੀਮ ਨੂੰ ਚਾਹੀਦਾ ਸੀ ਉਸ ਕੁੜੀ ਨੂੰ, ਜਿਵੇਂ ਉਹਨੇ ਟਵੀਟ ਕੀਤਾ, ਇਹ ਵੀ ਕਰ ਦਿੰਦੇ, ਭਾਈ ਤੂੰ ਕਿਉਂ ਬੋਲਦੀ ਹੈ ਸਾਡੇ ਦੇਸ਼ ਦੇ ਉਲਟ। ਇਹ ਇਹ ਲੋਕਾਂ ਦੀ ਸੋਚਣੀ ਗਲਤ ਹੈ। ਇੱਕ ਦਿਨ ਚ ਗਦਾਰ ਬਣ ਗਿਆ ਉਹ ਮੁੰਡਾ। ਕਿੰਨਿਆਂ ਦੇ ਪੰਜਾਬੀਆਂ ਦੇ ਦਿਲ ਟੁੱਟਣਗੇ ਜਦੋਂ ਪੰਜਾਬ 'ਚ ਫਿਲਮ ਨਹੀਂ ਰਿਲੀਜ਼ ਹੋਣੀ। ਜੇ ਮੇਰੀ ਫਿਲਮ ਹੁੰਦੀ ਅੱਜ ਅੱਜ ਜੇ ਮੇਰੀ ਫਿਲਮ 'ਚ ਕੋਈ ਕਲਾਕਾਰ ਪਾਕਿਸਤਾਨ ਦੇ ਉਲਟ ਬੋਲਦਾ, ਪਹਿਲੀ ਗੱਲ ਤਾਂ ਮੈਂ ਆਪ ਹੀ ਸਾਂਭ ਲੈਣਾ ਸੀ। ਬੁਲੰਦੀ ਤੇ ਪਹੁੰਚਣਾ ਸੌਖਾ ਹੈ, ਬੁਲੰਦੀ ਤੇ ਟਿਕਣਾ ਬਹੁਤ ਔਖਾ ਹੈ। ਦੇਸ਼ ਪਹਿਲਾਂ, ਫਿਲਮਾਂ ਬਾਅਦ 'ਚ ਹੈ। ਦੇਸ਼ ਪਹਿਲਾਂ, ਕਲਾਕਾਰ ਬਾਅਦ 'ਚ ਹੈ। ਦੇਸ਼ ਪਹਿਲਾਂ, ਬਾਕੀ ਗੱਲਾਂ ਸਾਰੀਆਂ ਆਪਣੇ ਦੇਸ਼ ਲਈ ਜਜ਼ਬਾ ਜਨੂਨ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। Diljit Dosanjh ਦੀ ਨਵੀਂ ਆ ਆ ਰਹੀ ਫਿਲਮ ਸਰਦਾਰ ਜੀ ਤਿੰਨ ਵਿਵਾਦਾਂ ਦੇ ਵਿੱਚ ਹੈ। ਵੱਡੇ ਪੱਧਰ ਤੇ ਵਿਰੋਧ ਸਾਹਮਣੇ ਹੋ ਰਿਹਾ ਹੈ ਕਿ ਪਾਕਿਸਤਾਨੀ ਅਦਾਕਾਰ ਫਿਲਮ ਦੇ ਵਿੱਚ ਕਾਸਟ ਕਿਉਂ ਕੀਤੀ ਗਈ। ਮੇਰੇ ਨਾਲ ਇਸ ਤੇ ਗੱਲਬਾਤ ਲਈ ਮੈਡਮ Sukhi Brar ਮੌਜੂਦ ਨੇ। ਮੈਮ, ਦਿਲਜੀਤ ਦੀ ਫਿਲਮ ਆ ਰਹੀ ਹੈ ਸਰਦਾਰ ਜੀ, ਵੱਡੇ ਪੱਧਰ ਤੇ ਉਹਦਾ ਵਿਰੋਧ ਹੋ ਰਿਹਾ, ਕਹਿੰਦੇ ਰਿਲੀਜ਼ ਹੀ ਨਹੀਂ ਹੋਣ ਦੇਵਾਂਗੇ, ਪਾਕਿਸਤਾਨੀ ਅਦਾਕਾਰ ਕਿਉਂ ਕਾਸਟ ਕੀਤੀ ਗਈ ਹੈ?
ਹਾਂ, ਸਭ ਤੋਂ ਪਹਿਲਾਂ ਜੀ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਸ਼੍ਰੀ ਰਾਮ। ਅਸਲ 'ਚ ਗੱਲ ਗਗਨ ਇਹ ਹੈ ਵੀ ਜਦੋਂ ਫਿਲਮ ਬਣੀ ਸੀ ਉਦੋਂ ਤਾਂ ਵਿਰੋਧ ਹੈ ਨਹੀਂ ਸੀ ਦੋਨੇ ਕੰਟਰੀਜ਼ ਦਾ, ਕਿਉਂਕਿ ਕਾਫੀ ਫਿਲਮਾਂ 'ਚ ਤੁਸੀਂ ਰੁਝਾਨ ਦੇਖਦੇ ਹੋ ਵੀ ਪਾਕਿਸਤਾਨ ਦੇ ਕਲਾਕਾਰ ਇੱਧਰ ਆਪਣੇ ਤਾਂ ਬਹੁਤ ਘੱਟ ਨੇ, ਉੱਧਰ ਨਹੀਂ ਜਾਂਦੇ, ਪਰ ਪਾਕਿਸਤਾਨ ਦੇ ਬਹੁਤ ਲੋਕ ਆਪਣੀਆਂ ਫਿਲਮਾਂ 'ਚ ਕੰਮ ਕਰਦੇ ਆ। ਸੋ ਇਹ ਫਿਲਮ ਬਣੀ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਬਣੀ ਹੈ, ਪਰ ਇਹਦੇ 'ਚ ਜਿਹੜੀ ਇੱਕ ਗਲਤੀ ਹੋ ਗਈ ਟੀਮ ਦਿਲਜੀਤ ਵੱਲੋਂ, ਉਹ ਗਲਤੀ ਇਹ ਹੋ ਗਈ ਜਿਹੜੀ, ਕਿਉਂਕਿ ਬਹੁਤ ਅੱਛੀਆਂ ਫਿਲਮਾਂ ਦਿਲਜੀਤ ਨੇ ਹੁਣ ਤੱਕ ਪੰਜਾਬ ਨੂੰ ਦਿੱਤੀਆਂ, ਦਿਲਜੀਤ ਨੇ ਦਿੱਤੀਆਂ, ਆਪਣੇ ਘੁੱਗੀ ਦੀ ਸੋਚ ਵਧੀਆ ਅਤੇ ਅਮਰਿੰਦਰ ਗਿੱਲ, ਤਿੰਨੇ ਫਿਲਮਾਂ ਕੋਈ ਪੋਜ਼ੀਟਿਵ ਮੈਸੇਜ ਵਾਲੀ, ਜਾਣੀ ਵਧੀਆ ਮੈਸੇਜ ਛੱਡਦੀਆਂ ਇਹਨਾਂ ਦੀ ਫਿਲਮ। ਗਲਤੀ ਸਿਰਫ ਇਹ ਰਹਿ ਗਈ ਕਿ ਜਦੋਂ ਆਪਣਾ ਆਪਰੇਸ਼ਨ ਸਿੰਦੂਰ ਹੋਇਆ ਉਦੋਂ ਜਿਹੜੀ ਇਹਨਾਂ ਨੇ ਅਦਾਕਾਰਾ ਲਈ ਹੈ, ਜਿਹੜੀ ਕੀ ਨਾਮ ਹੈ ਫਿਰ ਭੁੱਲ ਜਾਂਦੀ ਉਹਦੇ, Hania Aamir.
ਹਾਂ ਨਹੀਂ ਆਮੀਰ।
Hania Aamir ਨੇ ਆਪਣੇ ਦੇਸ਼ ਦੇ ਉਲਟ ਰੱਜ ਕੇ ਜ਼ਹਿਰ ਉਗਲਿਆ, ਜਿਵੇਂ ਉਹ ਅਖਤਿਆਰ ਠਾਕਰ ਜਿਹੜਾ ਫਤਿਆਰ ਖਾਨ ਠਾਕਰ ਠੁੱਕਰ ਨੇ ਵੀ ਜਿਵੇਂ ਕੀਤਾ ਸੀ, ਉਹਨੇ ਵੀ ਉਸੇ ਤਰ੍ਹਾਂ ਕੀਤਾ। ਦੇਖੋ, ਆਪਣੇ ਦੇਸ਼ ਦੇ ਹੱਕ 'ਚ ਬੋਲਣਾ ਆਪਣਾ ਅਖਲਾਕੀ ਫਰਜ਼ ਬਣਦਾ ਬੋਲ, ਪਰ ਕਿਸੇ ਦੇਸ਼ ਦੇ ਹੋਰ ਔਰ ਜਿਹੜੇ ਦੇਸ਼ ਦੀਆਂ ਫਿਲਮਾਂ 'ਚ ਤੂੰ ਕੰਮ ਕਰ ਰਿਹਾ, ਉਹਨੂੰ ਸੋਚ ਤੀ, ਉਹਦੀ ਸੋਚ ਖਰਾਬ ਹੈ। ਉਹਨੂੰ ਪਤਾ ਸੀਗਾ ਵੀ ਮੈਂ ਕੰਮ ਕੀਤਾ, ਕੱਲ੍ਹ ਨੂੰ ਮੇਰਾ ਵਿਰੋਧ ਹੋ ਸਕਦਾ। ਸਿਆਣੀ ਹੁੰਦੀ ਤਾਂ ਚੁੱਪ ਰਹਿੰਦੀ। ਪਰ ਉਸ ਤੋਂ ਵੀ ਜ਼ਿਆਦਾ ਜਿਹੜੀ ਜਿਹੜੀ ਮਾੜੀ ਗੱਲ ਹੋਈ ਹੈ ਵੀ ਜਿਹੜੀ ਦਿਲਜੀਤ ਟੀਮ ਹੈ, ਜਿਨ੍ਹਾਂ ਨੇ, ਇਕੱਲਾ ਦਿਲਜੀਤ ਤਾਂ ਹੈ ਨਹੀਂਗਾ, ਦਿਲਜੀਤ ਤਾਂ ਤਾਂ ਨਿਗਾਹ 'ਚ ਆ ਗਿਆ ਨਾ, ਕਿਉਂਕਿ ਹੀਰੋ ਹੈ, ਹਿੱਟ ਹੈ ਇਸ ਵੇਲੇ ਵਰਲਡ ਵਾਈਡ। ਸਾਰੀ ਟੀਮ ਨੂੰ ਚਾਹੀਦਾ ਸੀ ਉਸ ਕੁੜੀ ਨੂੰ, ਜਿਵੇਂ ਉਹਨੇ ਟਵੀਟ ਕੀਤਾ, ਇਹ ਵੀ ਕਰ ਦਿੰਦੇ, ਭਾਈ ਤੂੰ ਕਿਉਂ ਬੋਲਦੀ ਹੈ ਸਾਡੇ ਦੇਸ਼ ਦੇ ਉਲਟ। ਜੇ ਉਹਦੇ 'ਚ ਦੇਸ਼ ਪ੍ਰੇਮ ਜਾਗਿਆ, ਇਹਨਾਂ 'ਚ ਕੋਈ ਦੇਸ਼ ਪ੍ਰੇਮ ਦੀ ਭਾਵਨਾ ਨਹੀਂ ਵੇਖੀ ਗਈ ਵਰਲਡ ਵਾਈਡ। ਸੋ ਕਿਉਂਕਿ ਸਾਡੇ ਇੰਡੀਆ ਦੇ ਵਿੱਚ ਜਿਹੜਾ ਇੰਡੀਆ ਦੇ ਵਿੱਚ ਹਰ ਤਰ੍ਹਾਂ
ਦਿਲਜੀਤ ਦੀ ਟੀਮ ਦੇ ਵਿੱਚ
ਦਿਲਜੀਤ ਦੀ ਟੀਮ ਨੂੰ ਰਾਜੇ, ਜਦੋਂ ਉਸ ਕੁੜੀ ਨੇ ਜਿਹੜੀ ਆ Hania Aamir ਹੈ, ਉਹਨੂੰ ਜਦੋਂ ਉਹਨੇ ਬੋਲਿਆ, ਇਹਨਾਂ ਨੇ ਰਿਐਕਟ ਨਹੀਂ ਕੀਤਾ, ਕੰਡੈਮ ਕਰਨਾ ਚਾਹੀਦਾ ਸੀ ਵੀ ਤੂੰ ਗਲਤ ਬੋਲ ਰਹੀ ਹੈ ਸਾਡੇ ਦੇਸ਼ ਬਾਰੇ, ਤੂੰ ਇਹ ਨਹੀਂ ਬੋਲ ਸਕਦੀ।
ਹੂੰ ਰਿਐਕਟ ਕਰਨਾ ਚਾਹੀਦਾ,
ਉਸ ਚੀਜ਼ ਕਰਕੇ ਨਹੀਂ ਤਾਂ ਦਿਲਜੀਤ ਦੀਆਂ ਫਿਲਮਾਂ ਨੂੰ ਤਾਂ ਲੋਕ ਵੇਟ ਕਰਦੇ ਵੀ ਕਦੋਂ ਦਿਲਜੀਤ ਦੀ ਫਿਲਮ ਹੋਵੇ। ਸਿਰਫ ਇਹ ਉਹਨਾਂ ਤੋਂ ਮੇਰੇ ਖਿਆਲ ਗਲਤੀ ਹੋ ਗਈ ਵੀ ਦੇਸ਼ ਦੇ ਜਿਹੜਾ, ਜੇ ਆਪਾਂ ਦੇਸ਼ ਧਰੋਹੀ ਜਿਵੇਂ ਅੱਜ ਦਿਲਜੀਤ ਨੂੰ ਕਹਿੰਦੇ ਆ, ਗਦਾਰ ਨਹੀਂ, ਇਹ ਇਹ ਲੋਕਾਂ ਦੀ ਸੋਚਣੀ ਗਲਤ ਹੈ।
ਗਦਾਰ ਕਹਿ ਦਿੱਤਾ ਗਿਆ।
ਇੱਕ ਦਿਨ ਚ ਗਦਾਰ ਬਣ ਗਿਆ ਉਹ ਮੁੰਡਾ। ਸਿਰਫ ਉਹ ਤੋਂ ਮਾੜੀ ਜਿਹੀ ਗਲਤੀ ਇਹੀ ਹੋਈ ਹੈ ਵੀ ਆਹ ਮੈਨੇਜ ਨਹੀਂ ਕਰਨਾ ਆਇਆ, ਵੀ ਆਹ ਜਿਹੜਾ ਰੌਲਾ ਰੱਪਾ ਹੈ। ਜੇ ਸਿਆਣੇ ਬੰਦੇ ਹੁੰਦੇ ਸੁਲਝਾ ਲੈਂਦੇ ਮਸਲਾ, ਅੰਦਰੋਂ ਅੰਦਰ ਹੀ ਸਾਰੇ ਬੰਦਿਆਂ ਨੂੰ ਕਹਿ ਦਿੰਦੇ ਭਾਈ ਸਾਨੂੰ ਕੀ ਪਤਾ ਬੋਲੀ ਜਾਂਦੀ ਸਾਥੋਂ, ਅਸੀਂ ਬਿਜ਼ੀ ਆ, ਜਾਂ ਅਸੀਂ ਮਸਲਾ ਅਸੀਂ ਮਾਫੀ ਮੰਗ ਲੈਂਦੇ ਹਾਂ ਵੀ ਉਹਨੇ ਕੀਤਾ।
ਹੂੰ ਹੂੰ
ਸੋ ਇਹ ਕੋਆਰਡੀਨੇਸ਼ਨ ਜਾਂ ਕਹਿ ਦੋ ਕਨੈਕਟੀਵਿਟੀ ਇੱਕ ਦੂਜੇ ਨਾਲ ਨਹੀਂ ਕੀਤੀ। ਦਿਲਜੀਤ ਦੀ ਵੀ ਮੈਂ ਸਮਝਦੀ ਇੱਥੇ ਗਲਤੀ ਹੋ ਗਈ ਲੱਗਦੀ ਹੈ, ਕਿਉਂਕਿ ਵੇਖੋ ਕਿੰਨਿਆਂ ਦੇ ਪੰਜਾਬੀਆਂ ਦੇ ਦਿਲ ਟੁੱਟਣਗੇ ਜਦੋਂ ਪੰਜਾਬ 'ਚ ਫਿਲਮ ਨਹੀਂ ਰਿਲੀਜ਼ ਹੋਣੀ।
ਹੂੰ ਹੂੰ
ਸੋ ਦੋਨੇ ਪਾਸੇ ਨੁਕਸਾਨ ਹੈ, ਕਲਾਕਾਰਾਂ ਦਾ ਵੀ ਨੁਕਸਾਨ ਹੈ, ਸਾਡਾ ਵੀ ਨੁਕਸਾਨ ਹੈ।
ਪਰ ਮੈਮ, ਇਸ ਤੋਂ ਪਹਿਲਾਂ ਅਗਰ ਜ਼ਿਕਰ ਕਰਿਆ ਜਾਵੇ ਕਿ ਪਾਕਿਸਤਾਨ ਨਾਲ ਰੌਲਾ ਸਾਡਾ ਹੋਣੀ ਹੋਇਆ, ਪਹਿਲਾਂ ਵੀ ਬਹੁਤ ਹੋ ਗਏ ਰੌਲੇ, ਤਾਂ ਸਾਡੇ ਸੰਤਾਲੀ ਵੇਲੇ ਤੋਂ ਚੱਲਦੇ ਨੇ। ਸੰਤਾਲੀ 'ਚ ਸਾਡਾ ਪਹਿਲਾ ਰੌਲਾ ਸੀਗਾ, ਉਸ ਤੋਂ ਬਾਅਦ ਕਿੰਨੀ ਵਾਰ ਸਾਡੇ ਪ੍ਰਧਾਨ ਮੰਤਰੀ ਜਾਏ, ਕਿੰਨੀ ਵਾਰ ਸਾਡੀਆਂ ਵਾਘੇ ਰਾਹੀਂ ਜਾਏ, ਕਿੰਨੇ ਕੋਰੀਡੋਰ ਬਣ ਗਏ, ਕਿੰਨੇ ਖਿਡਾਰੀ ਆ ਜਾ ਗਏ। ਕੀ ਲੱਗਦਾ ਕਿ ਹੁਣ ਜਿਹੜੇ ਤੁਸੀਂ ਅਦਾਕਾਰ ਲੋਕ ਹੋ ਜਾਂ ਫਨਕਾਰ ਲੋਕ ਨੇ, ਇਹਨਾਂ ਦੀਆਂ ਕੋਈ ਹੱਦਾਂ ਸਰਹੱਦਾਂ ਹੁੰਦੀਆਂ?
ਪ੍ਰੋਬਲਮ ਇਹੀ ਹੈ, ਹੁਣ ਤੁਸੀਂ ਸੋਸ਼ਲ ਮੀਡੀਆ ਵਾਲੇ ਮਾਈਂਡ ਨਾ ਕਰਿਓ, ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ। ਅੱਜ ਕੱਲ੍ਹ ਜੋ ਮਾਈਂਡ ਨਾ ਕਰੋ ਤੁਸੀਂ ਵੀ ਸੋਸ਼ਲ ਮੀਡੀਆ, ਜੋ ਸੋਸ਼ਲ ਮੀਡੀਆ ਨੇ ਅਸ਼ਲੀਲਤਾ ਕਹਿ ਲਓ ਜਾਂ ਜਿਹੜੀ ਲੜਾਈਆਂ ਸੋਸ਼ਲ ਮੀਡੀਆ ਪਵਾਉਂਦਾ, ਜੋ Facebook ਸੋਸ਼ਲ ਮੀਡੀਆ 'ਚ ਹੀ ਹੁੰਦੀ, ਜਿੰਨੀਆਂ ਲੜਾਈਆਂ, ਜੇ ਇਹ ਜੇ ਮੀਡੀਆ ਨਾ ਹੁੰਦਾ ਤਾਂ ਕੁੜੀ ਦੀ ਗੱਲ ਪਹੁੰਚਣੀ ਸੀ, ਅੰਦਰ ਹੀ ਬੋਲਬਾਲ। ਪਿਛਲੇ ਜ਼ਮਾਨੇ 'ਚ ਵੀ ਰਿਜ਼ੈਂਟਮੈਂਟ ਹੁੰਦਾ ਸੀ, ਉਹ ਵੀ ਬੋਲਦੇ ਸੀ ਅਸੀਂ, ਪਰ ਲੋਕਾਂ ਤੱਕ ਆਵਾਜ਼ ਨਹੀਂ ਸੀ ਪਹੁੰਚਦੀ। ਜਿਹੜਾ ਇਹ ਸੋਸ਼ਲ ਮੀਡੀਆ ਆ ਗਿਆ ਨਾ, ਇਹ ਇਹਨੇ ਜਿੱਥੇ ਸਾਨੂੰ ਫਾਇਦਾ ਕੀਤਾ ਨੁਕਸਾਨ ਜ਼ਿਆਦਾ ਕੀਤਾ। ਮਾੜਾ ਜਿਹਾ ਕੋਈ ਬੋਲਦਾ ਦਸ ਗੁਣੇ ਜ਼ਿਆਦਾ ਵਧਾ ਕੇ ਐਡ, ਮੇਰਾ ਖਿਆਲ ਤੁਸੀਂ ਵੀ ਪਤਾ ਨਹੀਂ ਹੁਣ ਕਿਹੜਾ ਟਾਈਟਲ ਦੇਣਾ ਜਾ ਕੇ, ਹਨਾ, ਅੰਡਰਸਟੈਂਡ।
ਹੂੰ ਤੁਸੀਂ ਦੱਸ ਦੋ, ਦੇ ਦਾਂਗੇ।
ਦਿਲ ਦੀ ਗੱਲ ਨਹੀਂ, ਦਿਲ ਦੀ ਗੱਲ ਦੱਸਦੀ ਹਾਂ, ਅਸੀਂ ਹੋਰ ਬੋਲਦੇ ਹਾਂ, ਟਾਈਟਲ ਹੋਰ ਹੁੰਦਾ। ਸੋ ਜਿਹੜਾ ਸੋਸ਼ਲ ਮੀਡੀਆ ਕਰਕੇ ਵੀ ਇਹ ਜਿਹੜੇ ਦੇਸ਼ਾਂ ਦੀਆਂ ਲੜਾਈਆਂ ਆਪਸ 'ਚ ਪੈਣੀਆਂ ਸ਼ੁਰੂ ਹੋ ਗਈਆਂ ਤੇ ਲੋਕਾਂ 'ਚ ਪੇਸ਼ੈਂਸ ਵੀ ਨਹੀਂ ਰਹੀ।
ਹੂੰ ਹੂੰ
ਸਾਡੇ ਪੁਰਾਣੇ ਕਲਾਕਾਰਾਂ 'ਚ ਜਦੋਂ ਤੁਸੀਂ ਕਹਿੰਦੇ ਵੀ ਸਾਡਾ ਦੇਸ਼ ਉੱਧਰ ਜਾਂਦੇ ਹੁੰਦੇ ਆ, ਹੁਣ ਐਡਾ ਵੱਡਾ ਉਹਨਾਂ ਨੇ ਬਣਾਇਆ ਨਹੀਂ ਕਰਤਾਰਪੁਰ ਸਾਹਿਬ, ਉਹ ਮੁਸਲਮਾਨਾਂ, ਕਿਉਂਕਿ ਨਾਨਕ ਪੀਰ ਵੀ ਸੀ, ਫਕੀਰ ਵੀ ਸੀ, ਗੁਰੂ ਵੀ ਸੀ ਨਾਨਕ।
ਹੂੰ ਹੂੰ
ਸੋ ਉਹ ਲੋਕ ਮੇਰਾ ਖਿਆਲ ਕਈ ਮੈਂ ਜਾ ਕੇ ਆਪਣੇ ਨਾਲੋਂ ਜ਼ਿਆਦਾ ਮੰਨਦੇ ਆ ਗੁਰੂ ਨਾਨਕ ਦੇਵ ਜੀ ਨੂੰ। ਸੋ ਸਾਡੀਆਂ ਜਿਹੜੀਆਂ ਕਲਾਕਾਰ ਹੈ ਨਾ ਜਿਹੜੇ, ਇਹਨਾਂ ਨੂੰ ਦੋਨੇ ਦੇਸ਼ਾਂ ਦੀ ਇਕਜੁੱਟਤਾ ਵਾਸਤੇ ਕਲਾਕਾਰਾਂ ਨੇ ਰੂਸ 'ਚ ਕ੍ਰਾਂਤੀ ਲਿਆਤੀ ਸੀ। ਸਗੋਂ ਇਹ ਇੱਕ ਦੂਜੇ ਨਾਲ ਮਿਲ ਕੇ ਕ੍ਰਾਂਤੀ ਲਿਆਉਣ ਵੀ ਦੋਨਾਂ ਦੇਸ਼ਾਂ ਨੂੰ ਸਮਝੌਤਾ ਕਰਨ ਲਈ ਮਜਬੂਰ ਹੋਣਾ ਪੈ ਜੇ। ਤੇ ਆਪਾਂ ਜੇ ਇਹੋ ਜਿਹਾ ਖਲਾਅ ਪੈਦਾ ਕਰੀਏ, ਉਹਦੇ ਉਲਟ ਬੋਲੀ ਜਾਂਦਾ, ਉਹਦੇ ਉਲਟ। ਸਾਡੇ ਦੇਸ਼ ਦੇ ਕਲਾਕਾਰ ਤਾਂ ਕੋਈ ਬੋਲੇ ਨਹੀਂ ਹਜੇ ਤੱਕ ਉਲਟ ਬੋਲਿਆ ਕੋਈ? ਪਾਕਿਸਤਾਨ ਦੇ ਉਲਟ ਨਹੀਂ ਬੋਲਦੇ ਨਾ, ਫਿਰ ਉਹਨਾਂ ਨੂੰ ਕੀ ਪ੍ਰੋਬਲਮ ਹੈ ਸਾਡੇ ਨਾਲ?
ਨਹੀਂ ਬੋਲ।
ਜੇ ਬੋਲਿਆ, ਜੇ ਮੇਰੀ ਫਿਲਮ ਹੁੰਦੀ ਅੱਜ, ਅੱਜ ਜੇ ਮੇਰੀ ਫਿਲਮ 'ਚ ਕੋਈ ਕਲਾਕਾਰ ਪਾਕਿਸਤਾਨ ਦੇ ਉਲਟ ਬੋਲਦਾ, ਪਹਿਲੀ ਗੱਲ ਤਾਂ ਮੈਂ ਆਪ ਹੀ ਸਾਂਭ ਲੈਣਾ ਸੀ, ਤੁਹਾਨੂੰ ਪਤਾ ਹੀ ਹੈ। ਦੂਜੀ ਗੱਲ, ਜੇ ਮੈਥੋਂ ਗਲਤੀ ਹੋ ਗਈ, ਇੰਨੇ ਦਿਨ ਨਹੀਂ ਸਾਂਭਿਆ ਗਿਆ, ਤਾਂ ਤੁਸੀਂ ਜਿਹੜੇ ਦੇਸ਼ ਦੇ ਵੱਡੇ ਲੀਡਰ ਆ, ਜਿਹੜੇ ਦੇਸ਼ ਨੂੰ ਪਿਆਰ ਕਰਦੇ ਆ, ਪਿਆਰ ਤਾਂ ਤੁਸੀਂ ਵੀ ਦਿਲਜੀਤ ਵੀ ਇੱਥੋਂ ਹੀ ਗਏ, ਦਿਲਜੀਤ ਅੱਜ ਜੋ ਹੈ, ਮੈਨੂੰ ਬਹੁਤ ਖੁਸ਼ੀ ਹੈ, I am happy for him, but ਜੋ ਹੈ ਪੰਜਾਬੀ ਕਰਕੇ, ਪੰਜਾਬੀ ਮਾਂ ਬੋਲੀ ਕਰਕੇ, ਪੰਜਾਬ ਕਰਕੇ, ਆਪਣੇ ਦੇਸ਼ ਕਰਕੇ ਜੋ ਅੱਜ ਜਿਹੜੇ ਬੁਲੰਦੀ ਤੇ ਪਹੁੰਚੇ, ਬੁਲੰਦੀ ਤੇ ਤਾਂ ਇਸ ਮਿੱਟੀ ਦੀ ਬਦੌਲਤ ਹੈ।
ਉਹ ਇਸ ਮਿੱਟੀ ਦੀ ਬਦੌਲਤ।
ਜੇ ਬੁਲੰਦੀ ਤੇ ਪਹੁੰਚਣਾ ਸੌਖਾ ਹੈ, ਬੁਲੰਦੀ ਤੇ ਟਿਕਣਾ ਬਹੁਤ ਔਖਾ ਹੈ।
ਹੂੰ ਉੱਡਣਾ ਆਸਾਨ ਹੈ, ਡਟੇ ਰਹਿਣਾ ਔਖਾ ਹੈ।
ਉੱਡ ਹਾਂ, ਯੈਸ, ਉਹ ਜੇ ਬੁਲੰਦੀ ਤੇ ਉਹਨੇ ਡਟਣਾ ਨਾ, ਉਹਨੂੰ ਡਾਊਨ ਟੂ ਅਰਥ ਹੋਣਾ ਪਊਗਾ ਵੀ ਆਪਾਂ ਐਵੇਂ ਨਾ ਐਵੇਂ ਐਵੇਂ ਆਪਦਾ ਮਾਰੀ ਜਾਈਏ ਵੀ ਮੈਂ ਐਂ ਬਣ, ਕੁਛ ਨਹੀਂ ਬਣਿਆ, ਕੁਛ ਨਹੀਂ। ਮਤਲਬ ਕਰੋਨਾ ਆਇਆ ਸੀ, ਕਿੱਧਰ ਗਿਆ ਸਾਰਾ ਕੁਛ? ਰੱਬ ਤੋਂ ਜ਼ਰੂਰ ਡਰਨਾ ਚਾਹੀਦਾ, ਆਪਣੇ ਦੇਸ਼ ਦੀ ਇੱਜ਼ਤ ਕਰਨੀ ਚਾਹੀਦੀ। ਦੇਸ਼ ਪਹਿਲਾਂ, ਫਿਲਮਾਂ ਬਾਅਦ 'ਚ ਹੈ। ਦੇਸ਼ ਪਹਿਲਾਂ, ਕਲਾਕਾਰ ਬਾਅਦ 'ਚ ਹੈ। ਦੇਸ਼ ਪਹਿਲਾਂ, ਬਾਕੀ ਗੱਲਾਂ ਸਾਰੀਆਂ ਬਾ- ਆਪਣੇ ਦੇਸ਼ ਲਈ ਜਜ਼ਬਾ ਜਨੂਨ ਹੋਣਾ ਚਾਹੀਦਾ ਦੇਸ਼ ਲਈ। ਯਾਰ, ਆਪਣੇ ਸਰਹੱਦ ਤੇ ਕਿੰਨੇ ਫੌਜੀ ਮਰਦੇ ਆ, ਤੁਸੀਂ ਜਦੋਂ ਲਾਸ਼ਾਂ ਘਰੇ ਆਉਂਦੀਆਂ ਉਹਨਾਂ ਨੂੰ ਪਤਾ ਹੁੰਦਾ ਹੈ। ਸੋ ਦੇਖ, ਦੇਸ਼ ਲਈ ਜਜ਼ਬਾ ਤੇ ਹੋਣਾ ਚਾਹੀਦਾ।
ਮਸਲਾ ਕਿਵੇਂ ਸੌਰਟ ਆਊਟ ਹੋ ਸਕਦਾ ਫਿਰ?
ਮਸਲਾ ਨਾ ਹੁਣ ਹੱਦੋਂ ਵੱਧ ਲੰਘ ਗਿਆ ਪਾਣੀ, ਕਹਿੰਦੇ ਸਿਰ ਤੋਂ ਲੰਘ ਗਿਆ ਪਾਣੀ। ਬਟ ਹਜੇ ਵੀ ਜਿਵੇਂ ਮੈਂ ਨਿਊਜ਼ ਅਠਾਰਾਂ ਦੇ ਬਾਹਲੇ ਚੈਨਲਾਂ ਨਾਲ ਸੁਬਾਹ ਦਾ ਮੇਰਾ ਇਹੀ ਇਹੀ ਕਰ ਰਹੀ ਹਾਂ, ਮੈਂ ਸਾਰਿਆਂ ਨੂੰ ਭਾਂਪਿਆ, ਬਹੁਤ ਬਹੁਤ ਵਿਦਰੋਹ ਹੈ ਇਸ ਵੇਲੇ। ਸਾਰੇ ਵਿਦਰੋਹ ਕਿਹਦੇ ਕਰਕੇ ਹੋਇਆ? ਦਿਲਜੀਤ ਕਰਕੇ ਨਹੀਂ, ਵਿਦਰੋਹ ਹੋਇਆ ਜਿਹੜੀ ਪਾਕਿਸਤਾਨ ਕੁੜੀ ਕਰਕੇ। ਇਹ ਮਸਲਾ ਐਂ ਸੰਭਲ ਸਕਦਾ ਜਾਂ ਤਾਂ ਕੁੜੀ ਨੂੰ ਕਹਿਣ ਮਾਫੀ ਮੰਗ ਇੰਡੀਆ ਦੇ, ਜਾਂ ਫਿਰ ਜਿਹੜੀ ਸਾਰੀ ਟੀਮ ਹੈ ਉਹ ਟੀਮ ਕੋਈ ਇਹੋ ਜਿਹਾ ਜੁਗਾੜ ਕਰੇ ਜਿਹਦੇ ਨਾਲ ਥੋੜ੍ਹੇ ਜਿਹੇ ਠੰਡੇ ਹੋ ਜਾਣ, ਕਿਉਂਕਿ ਟੀਮ ਨੂੰ ਚਾਹੀਦਾ ਤੁਰੰਤ ਕਹਿ ਦੇਣ ਵੀ ਜੇ ਤੁਹਾਨੂੰ ਗਲਤ ਲੱਗਦਾ ਸੀ ਉਹਦਾ ਨਹੀਂ ਵਿਰੋਧ ਕੀਤਾ, we are sorry for that. ਤੇ ਜੇ ਇੱਕ ਸੌਰੀ ਕਹਿਣ ਨਾਲ ਲੱਖਾਂ ਪੰਜਾਬੀਆਂ ਦੇ ਦਿਲ ਟੁੱਟਣਗੇ, ਫਿਲਮ ਨਹੀਂ ਰਿਲੀਜ਼ ਹੋਊਗੀ ਇੰਡੀਆ 'ਚ, ਆਪਾਂ ਨੂੰ ਕਿੰਨਾ ਭੈੜਾ ਲੱਗੂਗਾ।
ਤੁਹਾਨੂੰ ਲੱਗਦਾ ਵੀ ਪਾਣੀ ਸਿਰ ਤੋਂ ਲੰਘ ਗਿਆ ਹੁਣ?
ਮੈਨੂੰ ਤਾਂ ਲੱਗਦਾ ਲੰਘ ਗਿਆ, ਕਿਉਂਕਿ ਮੈਂ ਟਾਕ ਸ਼ੋਅ ਸੁਬਾਹ ਤੇ ਸੁਣੀ ਜਾਂਦੀ ਹਾਂ। ਕਿਉਂਕਿ ਜਿਹੜੇ ਕਈ ਮੇਰੇ ਨਾਲ ਬੁੱਧੀਜੀਵੀ ਆਏ, ਬੰਬੇ ਤੋਂ ਆਏ, ਕਈ ਜੁੜੇ, ਉਹ ਕਹਿੰਦੇ ਜੀ ਅਸੀਂ ਜੇ ਮਾਫੀ ਵੀ ਮੰਗ ਲਈ, ਅਸੀਂ ਪਾਕਿਸਤਾਨ ਵਾਲੀ ਕੁੜੀ ਨੂੰ ਕਹਿ ਰਹੇ, ਇੱਧਰ ਲੈਣ ਨੂੰ ਕੁਛ ਕਿਹਾ। ਮੈਨੂੰ ਲੱਗਦਾ ਵੀ ਜੇ ਦਿਲਜੀਤ ਦੀ ਟੀਮ ਆ ਸਾਰੀ ਜਿਹੜੀ, ਜੇ ਰਲ ਕੇ ਨਾ ਸਾਰਾ ਪਿਆਰ ਨਾਲ ਥੋੜ੍ਹਾ ਜਿਹਾ ਲਿਫ ਕੇ, ਨਿੰਮ ਕੇ, ਮਿੱਠਤ ਨੀਵੀਂ ਨਾਨਕਾ, ਜੇ ਥੋੜ੍ਹੇ ਜਿਹਾ ਲਿਫ ਜਾਣ, ਮੇਰਾ ਖਿਆਲ ਹਜੇ ਵੀ ਪਾਣੀ ਜਿਹੜਾ ਸਿਰ ਤੋਂ ਲੰਘਿਆ ਉਹ ਠੀਕ ਕੀਤਾ ਜਾ ਸਕਦਾ, ਜੇ ਕੋਈ ਉਹਨਾਂ ਨੂੰ ਗਾਈਡੈਂਸ, ਅੱਛੀ ਗਾਈਡੈਂਸ ਮਿਲ ਜਾਏ।
ਦਿਲਜੀਤ ਨੂੰ ਹੁਣ ਕੈਮਰੇ ਸਾਹਮਣੇ ਆਉਣਾ ਚਾਹੀਦਾ।
ਇਮੀਡੀਏਟਲੀ ਆਉਣਾ ਚਾਹੀਦਾ।
ਹੂੰ
ਦਿਲਜੀਤ ਨੂੰ ਰੋਜ਼ ਹੀ ਪਾਉਂਦਾ ਹੀ ਰਹਿੰਦਾ ਕੁਛ ਨਾ ਕੁਛ ਪੋਸਟਾਂ ਤੇ। ਦਿਲਜੀਤ ਨੂੰ, ਮੇਰੇ ਵੀਰ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਆਪਾਂ ਪੰਜਾਬ ਨੂੰ ਸੰਭਾਲੀਏ, ਪੰਜਾਬੀਅਤ ਨੂੰ ਸੰਭਾਲੀਏ, ਆਪਾਂ ਆਪਣੇ ਦੇਸ਼ ਨੂੰ ਪਹਿਲਾਂ ਮੁੱਖ ਰੱਖਦੇ ਹੋਏ ਜੇ ਆਪਾਂ ਨੂੰ ਜੇ ਚਾਰ ਸ਼ਬਦ ਬੋਲਣੇ ਵੀ ਮੇਰਾ ਵੀਰ ਪੈ ਜਾਣ ਤਾਂ ਬੋਲਦੇ, ਕੀ ਫਰਕ ਪੈਂਦਾ? ਆਪਾਂ ਹਾਂ ਤਾਂ ਇੰਡੀਅਨ ਹੀ, ਭਾਵੇਂ ਮੈਂ ਵੀ ਕੈਨੇਡੀਅਨ, ਕਿੰਨਿਆਂ ਦੇ ਪਾਸਪੋਰਟ ਜਿੰਨੇ ਮਰਜ਼ੀ ਉੱਥੇ ਅਮਰੀਕਾ ਕੈਨੇਡਾ ਰਹਿ ਲਈਏ, ਉੱਥੇ ਜਾ ਕੇ ਆਪਾਂ ਇੰਡੀਆ ਨੂੰ ਮਿਸ ਕਰਦੇ ਹਾਂ ਤੇ ਇਹੀ ਸਭ ਤੋਂ ਪਹਿਲਾਂ ਇਹੀ ਕਹਿੰਦੇ ਆ ਅਸੀਂ ਇੰਡੀਅਨ ਹਾਂ।
ਨੈਸ਼ਨੈਲਿਟੀ ਤਾਂ ਸਾਡੀ ਇੰਡੀਆ ਨਾ, ਇੰਡੀਅਨ ਵੀ ਆਲ are Indian.
ਸਾਡੀ ਨੈਸ਼ਨੈਲਿਟੀ India, ਅਸੀਂ ਸਾਰੀ ਉਮਰ ਜੰਮੇ ਜਦੋਂ ਇੰਡੀਆ 'ਚ ਤਾਂ ਇੰਡੀਆ ਹੀ ਰਵਾਂਗੇ। ਸੋ ਇਹ ਨਹੀਂ ਗੱਲਾਂ ਹੁੰਦੀਆਂ, ਭਾਵੇਂ ਆਪਾਂ ਜਿੱਥੇ ਮਰਜ਼ੀ ਉੱਡ ਜਾਈਏ ਅਸਮਾਨ 'ਚ, ਤੇ ਸ਼ਾਂਤੀ ਉੱਥੇ ਮਿਲਦੀ ਹੈ ਜਦੋਂ ਜਹਾਜ਼ ਇੰਡੀਆ ਦੀ ਧਰਤੀ ਤੇ ਲੈਂਡ ਕਰਦਾ ਨਾ, ਉਹੋ ਜਿਹਾ ਨਜ਼ਾਰਾ ਕਿਤੇ ਨਹੀਂ ਆਉਂਦਾ, ਭਾਵੇਂ ਤੁਸੀਂ ਕੈਨੇਡਾ, ਲੰਡਨ, ਜਿੱਥੇ ਮਰਜ਼ੀ। ਬਸ ਉਹ ਮੇਰਾ ਵੀਰਾ, ਆਪਾਂ ਪੰਜਾਬ ਦੇ ਹਾਂ, ਆਪਾਂ ਪੰਜਾਬੀ ਹਾਂ, ਆਪਾਂ ਪੰਜਾਬੀ ਰਵਾਂਗੇ, ਆਪਾਂ ਪੰਜਾਬੀਅਤ ਹੋਣ ਦਾ ਮਾਣ ਮਹਿਸੂਸ ਕਰਦੇ ਹਾਂ। ਬਟ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਇਹ ਵੀ ਇਹ ਵੀ ਸਿਖਾਇਆ ਵੀ ਜੇ ਗਲਤੀ ਹੋ ਜਾਏ ਮਾਫੀ ਮੰਗਣ 'ਚ ਬੰਦਾ ਘਟਦਾ ਨਹੀਂ, ਉਹਦਾ ਸਿਰ ਉੱਚਾ ਹੁੰਦਾ।
Diljit
ਮਾਫੀ ਦੇਣ, ਮਾਫੀ ਮੰਗਣ ਵਾਲੇ ਨਾਲੋਂ, ਮਾਫੀ ਦੇਣ ਵਾਲੇ ਨਾਲੋਂ ਮਾਫੀ ਮੰਗਦਾ ਨਾ ਜਿਹੜਾ ਵੱਡਾ ਹੋ ਜਾਂਦਾ ਹਮੇਸ਼ਾ ਲਈ। ਸੋ
ਅੱਛਾ, ਲੱਗਦਾ ਵੀ ਦਿਲਜੀਤ ਤੇ ਉਹਨਾਂ ਦੀ ਟੀਮ ਨੂੰ ਕੈਮਰੇ ਸਾਹਮਣੇ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਤੁਹਾਡੇ ਮੁਤਾਬਿਕ?
ਨਹੀਂ, ਉਹ ਸਾਰੀਆਂ ਗੱਲਾਂ ਮਾਫੀ ਵੀ ਨਹੀਂ, ਸਾਰੀਆਂ ਗੱਲਾਂ ਕਲੀਅਰ ਕਰਦੇ ਨੇ ਵੀ ਭਾਈ ਸਾਡੀ ਆਹ ਮਜਬੂਰੀ ਹੈ। ਮੈਂ ਮਾਫੀ ਵੀ ਨਹੀਂ ਕਹਿੰਦੀ ਵੀ ਹੱਥ ਜੋੜਨ, ਉਹ ਜੋ ਉਹਨਾਂ ਨਾਲ ਵਾਪਰਿਆ ਉਸ ਲਈ ਤਾਂ ਕਿ ਕੈਮਰੇ ਮੂਹਰੇ ਕਰ ਦੇਣ, ਜਿਵੇਂ ਇਹ ਕਰੀ ਜਾਂਦੇ ਟਾਕ ਸ਼ੋਅ 'ਚ, ਦੇ should come. ਫਿਰ ਕੀ ਫਰਕ ਵੀ ਕੀ ਪੈਂਦਾ?
ਹੁਣ ਇਹ ਥੋੜ੍ਹਾ ਵੀ ਜੇ ਦਿਲਜੀਤ ਦੀ ਟੀਮ ਬਣ ਗਈ, ਠੀਕ ਹੈ, ਮੈਂ ਮੰਨਿਆ ਉਹ ਆਪਾਂ ਬਹੁਤ ਵੱਡਾ, ਤੇ ਪਰ ਜੇ ਉਹਦੀ ਟੀਮ ਉਹਦੇ ਲਈ ਬੋਲੂਗੀ ਨਾ ਤਾਂ ਇਹਦਾ ਮਤਲਬ ਗਲਤ ਗੱਲ ਹੈ। ਹਿਸ ਟੀਮ should speak ਵੀ ਸਾਡੀ ਭਾਈ ਪਹਿਲਾਂ ਦੀ ਅਸੀਂ ਕੀਤਾ ਸੀ, ਕੀ ਕਰੀਏ, ਤਾਂ ਕਿ ਫਿਲਮ ਨੂੰ ਪੰਜਾਬ 'ਚ ਵੀ ਰਿਲੀਜ਼ ਕੀਤਾ ਜਾ ਸਕੇ। ਬਹੁਤ ਭੈੜਾ ਲੱਗ ਰਿਹਾ ਨਹੀਂ, ਪੰਜਾਬ 'ਚ ਵੀ, ਇੰਡੀਆ 'ਚ ਰਿਲੀਜ਼ ਹੋ ਜਾਏ।
ਦੇਸ਼ 'ਚ ਰਿਲੀਜ਼ ਹੋਣਾ ਚਾਹੀਦਾ।
ਬਹੁਤ ਭੈੜਾ ਲੱਗਦਾ ਵੀ ਸਾਡਾ ਇੱਕ ਕਲਾਕਾਰ ਦੀ ਮਿਹਨਤ ਹੁੰਦੀ ਹੈ ਰਾਜੇ, ਪਤਾ ਨਹੀਂ ਕਿੰਨੇ ਸਾਲ film, producer, director, writer, crew, ਲਾਈਟਾਂ ਵਾਲੇ, ਸਾਊਂਡ ਵਾਲੇ, ਮਤਲਬ ਕਿੰਨਿਆਂ ਦੀ ਤਾਂ ਰੋਜੀ ਰੋਟੀ ਜੁੜੀ ਹੈ ਅਤੇ ਕਿੰਨਿਆਂ ਦਾ।
director, producer, ਕਰੂ ਹੁੰਦਾ।
ਇੱਕ ਜਦੋਂ ਦਿਲਜੀਤ ਦਿਲਜੀਤ ਦਾ ਦਿਲ ਨਹੀਂ ਟੁੱਟੂਗਾ। ਦਿਲਜੀਤ ਨੇ ਜਿਹੜਾ ਕਿਰਦਾਰ ਜਿਉਇਆ ਨਾ, ਦਿਲਜੀਤ ਨੂੰ ਭਾਵੇਂ ਅਰਬ ਰੁਪਈਆ ਦੇ ਦਿਓ, ਉਹ ਵਾਪਸ ਨਹੀਂ ਆਉਣਾ, ਕਿਉਂਕਿ ਕਲਾਕਾਰ ਇੱਕ ਜਿਉਂਦਾ ਹੈ ਕਿਰਦਾਰ ਦੇ ਵਿੱਚ ਜਦੋਂ ਫਿਲਮ ਬਣਾਉਂਦਾ, ਅਤੇ ਦਿਲਜੀਤ ਇਹ ਚਾਹੂਗਾ ਵੀ ਮੈਂ ਵੀ ਵੇਖਾਂ ਵੀ ਲੋਕ ਕਿੰਨਾ ਕੁ ਮੈਨੂੰ ਪਸੰਦ ਕਰਦੇ। ਸੋ ਇਹ ਥੋੜ੍ਹਾ ਜਿਹਾ ਕਈ ਇਹ ਵੀ ਕਹੀ ਜਾਂਦੇ ਵੀ ਦਿਲਜੀਤ ਨੂੰ ਪੈਸੇ ਮਿਲ ਜਾਣ ਜਾਂ ਫਿਲਮ ਦਾ ਮੁਆਵਜ਼ਾ ਮਿਲ ਜਾਵੇ, ਉਹਦੇ ਨਾਲ ਮੁਆਵਜ਼ੇ ਨਾਲ ਨਹੀਂ ਕੁਛ ਬਣਨਾ। ਇਹ ਤਾਂ ਵੇਖੋ ਤੁਹਾਨੂੰ ਤਰੀਕੇ ਨਾਲ ਚੱਲਣਾ ਪੈਣਾ ਸਾਰੇ ਲੋਕਾਂ ਨਾਲ, ਜਿਹੜੇ ਇੰਡੀਆ ਦੇ ਵੱਡੇ ਵੱਡੇ ਬੁੱਧੀਜੀਵੀ ਨੇ, ਦਿਲਜੀਤ ਦੀ ਸਾਰੀ ਟੀਮ ਨੂੰ ਉਹਨਾਂ ਨਾਲ ਕੋਆਰਡੀਨੇਟ ਫਟਾਫਟ ਟੈਲੀਫੋਨਾਂ 'ਤੇ ਕਰ ਲੈਣਾ ਚਾਹੀਦਾ, ਅਤੇ ਮੇਰਾ ਖਿਆਲ ਜੇ ਦਿਲੋਂ ਉਹ ਲੱਗ ਜਾਣ ਤਾਂ ਫਿਲਮ ਰਿਲੀਜ਼ ਹੋ ਜੂਗੀ ਇੱਥੇ ਇੰਡੀਆ 'ਚ, ਕੋਈ ਵੱਡੀ ਗੱਲ ਨਹੀਂ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਬਿਲਕੁਲ ਮੈਡਮ Sukhi Brar ਦਾ ਸੁਜੈਸ਼ਨ ਹੈ Diljit Dosanjh ਦੇ ਲਈ, ਕਹਿੰਦੇ ਕੈਮਰੇ ਦੇ ਸਾਹਮਣੇ ਆਉਣਾ ਚਾਹੀਦਾ ਹੈ ਉਹਨਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਅੱਗੇ ਆ ਕੇ ਕਲੈਰੀਫਿਕੇਸ਼ਨ ਦੇਣਾ ਚਾਹੀਦਾ ਹੈ।
ਦੱਸਣੀ ਚਾਹੀਦਾ, ਦੱਸਣਾ ਚਾਹੀਦਾ।
ਕਹਿੰਦੇ ਮਾਫੀ ਦੇਣ ਨਾਲੋਂ ਵੱਡਾ ਮਾਫੀ ਮੰਗਣ ਵਾਲਾ ਹੁੰਦਾ ਹੈ। ਤਾਂ ਕਿਤੇ ਨਾ ਕਿਤੇ ਜੇ ਗੱਲ ਜ਼ਿਕਰ ਕੀਤੀ ਜਾਵੇ, ਅਗਰ ਸਾਹਮਣੇ ਆ ਕੇ ਸੌਰੀ ਜਾਂ ਮਾਫੀ ਵੀ ਮੰਗ ਲੈਂਦੇ ਨੇ ਤਾਂ ਇਸ ਦੇ ਵਿੱਚ ਕੋਈ ਗੱਲ ਨਹੀਂ, ਕਿਉਂਕਿ ਕਲਾ ਜਿਉਂਦੀ ਰਹਿਣੀ ਚਾਹੀਦੀ ਹੈ। ਕਿਹਨਾਂ ਹਾਲਾਤਾਂ ਦੇ ਵਿੱਚ ਇਹ ਪਿਕਚਰ ਬਣੀ ਆ, ਪਹਿਲਗਾਮ ਅਟੈਕ ਤੋਂ ਪਹਿਲਾਂ ਕਾਸਟ ਕੀਤੀ ਗਈ ਸੀ, ਪਰ ਜਿਸ ਤਰ੍ਹਾਂ ਦੀ ਹਿਨਾ ਆਮਿਰ ਦੀ ਸਟੇਟਮੈਂਟ ਭਾਰਤ ਦੇ ਲਈ ਸੀ ਉਹ ਬੇਹੱਦ ਨਿੰਦਣਯੋਗ ਆ। ਕਹਿੰਦੇ ਆਪਣੇ ਦੇਸ਼ ਨੂੰ ਹਰ ਕੋਈ ਪਿਆਰ ਕਰਦਾ ਹੈ, ਪਰ ਕਲਾਕਾਰਾਂ ਦੀਆਂ ਕੋਈ ਹੱਦਾਂ ਤੇ ਸਰਹੱਦਾਂ ਨਹੀਂ ਹੁੰਦੀਆਂ। ਕੈਮਰਾ ਪਰਸਨ ਦਲੇਰ ਤੇ ਨਿਤਿਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।